ਬੰਦੇ ਵੀ ਆ ਗਏ ਬੋਲਣ ਵਾਲੇ।
ਦੋਸਤੋ, ਮੈਂ ਅੱਜ ਪੱਟੀ ਵਿਧਾਨ ਸਭਾ ਹਲਕੇ ਦੇ ਪਿੰਡ ਲੌਕਾ ਦੇ ਵਿੱਚੋਂ ਦੀ ਲੰਘਦੀ ਨਹਿਰ ਦੇ ਲਾਗੇ ਖੜਾ ਹਾਂ, ਜਿਹੜੀ ਜੋੜੇ ਪੁਲ ਤੋਂ, ਜੋੜੇ ਪੁਲ ਦੀ ਹੋ ਕੇ ਗਾਂਹ ਜਾਂਦੀ ਹੈ। ਅੱਜ ਮੈਨੂੰ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਸਵੇਰੇ 8 ਵਜੇ ਦਾ ਨਹਿਰ 'ਚ ਪਾੜ ਪਿਆ ਹੈ। ਤਕਰੀਬਨ ਲੌਕਿਆਂ ਦੀ ਸੈਂਕੜੇ ਏਕੜ ਪੈਲੀ ਜਿਹੜੀ ਉਹ ਬਰਬਾਦ ਹੋ ਚੁੱਕੀ ਹੈ। ਇਸੇ ਜਗ੍ਹਾ ਤੋਂ ਅੱਜ ਤੋਂ ਮਹੀਨਾ ਪਹਿਲਾਂ ਵੀ ਪਾੜ ਪਿਆ ਸੀ ਔਰ ਉਦੋਂ ਵੀ ਜਦੋਂ ਪੂਰਿਆ ਗਿਆ, ਫਰਜ਼ ਬਣਦਾ ਹੈ। ਔਰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਅੱਜ ਤਰਨਤਾਰਨ ਜ਼ਿਲ੍ਹੇ ਦਾ ਡੀਸੀ ਜਾਂ ਐਸਡੀਐਮ ਸਾਡੇ ਪੱਟੀ ਦੇ ਜਾਂ ਹੋਰ ਕੋਈ ਅਧਿਕਾਰੀ ਮਿੰਟੋ ਮਿੰਟ ਹੀ ਪਹੁੰਚ ਸਕਦੇ ਇੱਥੇ? ਕਿੱਥੇ ਸੁੱਤੇ ਪਏ ਨੇ? ਜੇ ਕਿਸੇ ਗਰੀਬ ਦਾ ਕੋਠਾ ਢਾਉਣਾ ਹੋਵੇ ਤੇ ਜੇਸੀਬੀ ਮਸ਼ੀਨ ਫਟਾਫਟ ਆ ਜਾਂਦੀ ਹੈ। ਤੇ ਅੱਜ ਜਿੱਥੇ ਲੋਕਾਂ ਦੀ ਸੈਂਕੜੇ ਏਕੜ ਪੈਲੀ ਬਰਬਾਦ ਹੋ ਰਹੀ ਹੈ, ਝੋਨੇ ਦੀਆਂ ਪਨੀਰੀਆਂ ਖਤਮ ਹੋ ਰਹੀਆਂ ਨੇ, ਲੋਕਾਂ ਨੇ ਇੱਥੇ ਫਸਲਾਂ ਬਰਬਾਦ ਹੋ ਰਹੀਆਂ ਨੇ, ਕੋਈ ਕਿਸੇ ਨੂੰ ਫਿਕਰ ਨਹੀਂਗਾ। ਔਰ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਤੁਰੰਤ ਹਰਕਤ ਵਿੱਚ ਆਣ ਕੇ ਇਸ ਜਗ੍ਹਾ ਤੇ ਵੱਡੀਆਂ ਵੱਡੀਆਂ ਪੋਕਲਾਈਨਾਂ ਔਰ ਇਰੀਗੇਸ਼ਨ ਡਿਪਾਰਟਮੈਂਟ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿੱਥੋਂ ਨਹਿਰ ਸ਼ੁਰੂ ਹੁੰਦੀ ਹੈ, ਉੱਥੋਂ ਨਹਿਰ ਬੰਦ ਕੀਤੀ ਜਾਵੇ ਔਰ ਇਹਦੇ ਪਾੜ ਨੂੰ ਪੂਰਨ ਵਾਸਤੇ ਤੁਰੰਤ ਇਰੀਗੇਸ਼ਨ ਡਿਪਾਰਟਮੈਂਟ ਤੇ ਸਾਡਾ ਪ੍ਰਸ਼ਾਸਨ, ਸਾਡੇ ਮਾਣਯੋਗ ਡੀਸੀ ਸਾਹਿਬ ਤਰਨਤਾਰਨ ਦੇ, ਪੱਟੀ ਦੇ ਐਸਡੀਐਮ ਸਾਹਿਬ ਤੁਰੰਤ ਹਰਕਤ ਵਿੱਚ ਆਉਣ। ਅੱਜ ਹੁਣ 12 ਵੱਜ ਗਏ ਨੇ, 8 ਵਜੇ ਦੀ ਨਹਿਰ ਟੁੱਟੀ ਹੈ, ਲੋਕ ਧਰਨਾ ਮਾਰ ਕੇ ਬੈਠੇ ਆ, ਪ੍ਰਸ਼ਾਸਨ ਸੁੱਤਾ ਪਿਆ ਹੈ। ਵਰਕਿੰਗ ਡੇ, ਅੱਜ ਛੁੱਟੀ ਵਾਲਾ ਦਿਨ ਨਹੀਂਗਾ, ਮੰਗਲਵਾਰ ਦਾ ਦਿਨ ਹੈ। ਅੱਜ ਸਰਕਾਰ ਨੂੰ ਹਰਕਤ ਵਿੱਚ ਆਣ ਕੇ ਕੰਮ ਕਰਨਾ ਚਾਹੀਦਾ। ਇਹ ਬਹੁਤ ਹੀ ਘਟੀਆ ਕਾਰਵਾਈ ਹੈ। ਲੋਕਾਂ ਦਾ ਨੁਕਸਾਨ ਵੇਖ ਕੇ ਰੋਣ ਨਿਕਲਦਾ ਲੋਕਾਂ ਦਾ ਕਿ ਅੱਜ ਸਾਰੀ ਪੈਲੀ ਘੱਟੋ ਘੱਟ 100-150 ਕਿੱਲਾ ਬਰਬਾਦ ਹੋ ਗਈ ਹੈ ਤੇ ਜਿਸ ਤਰੀਕੇ ਨਾਲ ਜਿੰਨੀ ਤੇਜ਼ੀ ਨਾਲ ਪਾਣੀ ਚੱਲ ਰਿਹਾ ਤੇ ਹੋ ਸਕਦਾ ਸ਼ਾਮ ਤੱਕ ਕਿੰਨੇ ਕਿੱਲੇ ਬਰਬਾਦ ਹੋਣੇ ਨੇ। ਔਰ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਤੁਰੰਤ ਹਰਕਤ 'ਚ ਆਣ ਕੇ ਬੰਦ ਕਰਾਉਣ। ਔਰ ਮੈਂ ਜ਼ਿੰਮੇਵਾਰੀ ਦੇ ਨਾਲ, ਮੈਨੂੰ ਵੇਖ ਕੇ ਬੜਾ ਦੁੱਖ ਹੋਇਆ ਹੈ ਕਿ ਅੱਜ ਸਾਡੇ ਸੈਂਕੜੇ ਭਰਾ ਜਿਹੜੇ ਆ, ਉਹਨਾਂ ਦੇ ਘਰ, ਉਹਨਾਂ ਦੀਆਂ ਪੈਲੀਆਂ ਬਰਬਾਦ ਹੋ ਰਹੀਆਂ, ਪਰ ਪ੍ਰਸ਼ਾਸਨ ਨਾਂ ਦੀ ਚੀਜ਼ ਇੱਥੇ ਦਿਖਾਈ ਕੋਈ ਨਹੀਂ ਦਿੰਦੀ। ਲੋਕ ਅੱਕ ਕੇ ਸੜਕ ਤੇ ਧਰਨਾ ਮਾਰਨ ਵਾਸਤੇ ਮਜਬੂਰ ਹੋਏ ਨੇ ਔਰ ਪ੍ਰਸ਼ਾਸਨ ਨੂੰ ਤੁਰੰਤ ਹਰਕਤ ਵਿੱਚ ਆਣ ਕੇ ਲੋਕਾਂ ਦਾ ਬਚਾਅ ਕਰਨਾ ਚਾਹੀਦਾ। ਔਰ ਮੇਰੀ ਪੁਰਜ਼ੋਰ ਅਪੀਲ ਆ, ਨਹੀਂ ਤਾਂ ਅਸੀਂ ਵੱਡੇ ਤੋਂ ਵੱਡਾ ਐਕਸ਼ਨ ਕਰਾਂਗੇ। ਧੰਨਵਾਦ।
ਜੋੜਾ ਲਾਗੋਂ 8:30 ਵਜੇ ਪਤਾ ਲੱਗਾ ਕਿ ਨਹਿਰ ਟੁੱਟ ਗਈ ਹੈ। ਨਾਲ ਦੀ ਨਾਲ ਹੀ ਸਾਡੇ ਡਿਪਾਰਟਮੈਂਟ ਦੇ ਨਾਲ ਹੀ ਇਨਫੋਰਮ ਕਰਕੇ ਪਾਣੀ ਘਟਾ ਦਿੱਤਾ ਗਿਆ ਤੇ ਨਾਲ ਨਾਲ ਸਾਰੀ ਮਸ਼ੀਨਰੀ ਡਿਪਲੋਏ ਕਰ ਦਿੱਤੀ ਗਈ ਹੈ ਤੇ ਸਾਰੇ ਪ੍ਰੀਵੈਂਟਿਵ ਮੇਜਰ ਲੈ ਲਏ ਆ, ਜੇਸੀਬੀਆਂ ਵੀ ਲੱਗੀਆਂ ਹੋਈਆਂ, ਲੇਬਰ ਵੀ ਆ ਗਈ ਹੋਈ ਹੈ ਤੇ ਮਿੱਟੀ ਦਾ ਪ੍ਰਬੰਧ ਵੀ ਕਰ ਲਿਆ ਗਿਆ ਔਰ ਸ਼ਾਮ ਰਾਤ ਤੱਕ ਨਹਿਰ ਬੰਨ੍ਹ ਦਿੱਤੀ ਜਾਏਗੀ।
ਤੇ ਇਹ ਕਦੋਂ ਦੀ ਪਿੱਛੋਂ ਪਾਣੀ ਬੰਦ ਕਰਾਇਆ ਗਿਆ ਵਾ?
ਉਸੇ ਵੇਲੇ ਹੀ 8:30 ਵਜੇ ਹੀ ਉਤੋਂ ਨਹਿਰ ਦੀ ਜਿਹੜੀ ਪਿੱਛੋਂ ਨੇਲ ਕਰਾ ਦਿੱਤੀ ਗਈ ਹੈ।
ਤੇ ਕਿੰਨੇ ਚਿਰ ਤੱਕ ਇਹ ਜਿਹੜਾ ਵਹਾਅ ਰੁਕ ਜੂਗਾ?
8 ਘੰਟੇ ਤੱਕ ਪਾਣੀ ਥੋੜ੍ਹਾ ਅਸੀਂ ਚੱਲਦੇ ਨੇ ਪਾਣੀ 'ਚ ਨਹਿਰ ਬੰਨਾਂਗੇ, ਪਰ 8 ਘੰਟੇ ਤੱਕ ਫਿਰ ਵੀ ਜਿਹੜਾ ਪਾਣੀ ਦਾ ਲੈਵਲ 9 ਫੁੱਟ ਹੈਗਾ ਵਾ, ਥੋੜ੍ਹਾ ਜਿਹਾ ਪਾਣੀ ਦਾ ਲੈਵਲ ਨੀਵਾਂ ਹੋਏਗਾ ਤੇ ਥੋੜ੍ਹਾ ਫਿਰ ਅਸੀਂ ਮਿੱਟੀ ਡੰਪ ਕਰ ਲਈ ਹੈ ਤੇ ਉਹ ਮਿੱਟੀ ਡੰਪ ਕਰਦੇ ਫਿਰ ਨਾਲ ਹੀ ਬ੍ਰੀਚ ਪਲੱਗ ਕਰਾਂਗੇ।
ਕਿੰਨਾ ਪਾੜ ਪਿਆ ਬਾਈ ਲਗਭਗ?
ਫਿਲਹਾਲ ਤੇ ਹੁਣ 30-40 ਫੁੱਟ ਹੈਗਾ ਵਾ, ਪਰ ਵਧੇ ਨਾ, ਇਸ ਕਰਕੇ ਅਸੀਂ ਪ੍ਰੋਪਰ ਉਹਦੇ ਮੇਜਰ ਲੈ ਰਹੇ ਹਾਂ ਕਿ ਇਹ ਤੋਂ ਵੱਧ ਨਾ ਵਧੇ।
ਤੇ ਇਹਨੂੰ ਜਿਹੜਾ ਕੰਪਲੀਟ ਕਿੱਦਣ ਤੱਕ ਕਰ ਲੋਗੇ, ਕਦੋਂ ਤੱਕ?
ਮੋਸਟਲੀ ਸਵੇਰ ਤੱਕ ਪੂਰੀ ਕੰਪਲੀਟ ਪਾਣੀ ਚਲਾਇਆ ਜਾਏਗਾ ਪਿੱਛੋਂ ਪਿੱਛੋਂ ਫਿਰ ਦੁਬਾਰਾ।
ਨੁਕਸਾਨ ਕਿੰਨਾ ਕੁ ਹੋਇਆ ਹੋਊਗਾ?
ਕੋਈ ਨੁਕਸਾਨ ਅਜੇ ਕਾਫੀ ਜਗ੍ਹਾ 'ਤੇ ਝੋਨਾ ਲੱਗਾ ਨਹੀਂ ਹੈਗਾ, ਕਾਫੀ ਅਜੇ ਕਈਆਂ ਨੇ ਕੱਦੂ ਵੀ ਕਰਨੇ ਆ ਤੇ ਅਜੇ ਅਸੈਸ ਕਰਨਾ ਪਏਗਾ ਕਿੰਨਾ ਐਕਚੁਅਲੀ।
ਇੱਦਾਂ ਜੀ ਕਿ ਇਹ ਨਹਿਰ ਨਾ ਪਿਛਲੇ 1 ਮਹੀਨੇ ਦੇ ਵਿੱਚ ਹੀ ਦੋ ਵਾਰੀ ਟੁੱਟ ਚੁੱਕੀ ਆ। ਠੀਕ ਹੈ ਜੀ, ਇਹ ਨਹਿਰ ਦਾ ਜਿਹੜੀ ਹਾਲਤ ਆ ਬਹੁਤ ਜ਼ਿਆਦਾ ਮਾੜੀ ਆ। ਠੀਕ ਆ, ਇਹ ਨਹਿਰ 1962 ਦੇ ਵਿੱਚ ਬਣੀ ਸੀਗੀ, ਇਹਦੀ ਮਿਆਦ ਜਿਹੜੀ ਆ ਉਹ 30 ਸਾਲਾਂ ਦੀ ਆ ਤੇ ਇਹਨੂੰ ਅੱਜ ਘੱਟੋ ਘੱਟ ਵੀ ਜਿਹੜੇ ਆ ਉਹ 62 62 63 ਸਾਲ ਹੋ ਗਏ ਆ ਜੀ ਇਹਨੂੰ। ਠੀਕ ਹੈ ਜੀ, ਇਹਦੀ ਜਿਹੜੀ ਮਿਆਦ ਲੰਘਣ ਦੀ ਵਜ੍ਹਾ ਕਰਕੇ ਜਿਹੜੇ ਸਰਕਾਰ ਦੀ ਹੁਣ ਨਵੀਂ ਨੀਤੀ ਆ ਕਿ ਹਾਂ ਵੀ ਟੇਲਾਂ ਤੱਕ ਪਾਣੀ ਪਹੁੰਚਾਉਣਾ, ਅਸੀਂ ਬਿਲਕੁਲ ਮੰਨਦੇ ਹਾਂ ਕਿ ਟੇਲਾਂ ਤੱਕ ਪਾਣੀ ਪਹੁੰਚਣਾ ਚਾਹੀਦਾ ਵਾ, ਪਰ ਸਰਕਾਰ ਇਨਡਾਇਰੈਕਟ ਵੇ ਦੇ ਨਾਲ ਕੋਸ਼ਿਸ਼ ਕਰ ਰਹੀ ਆ ਕਿ ਸਾਡੇ ਮੂੰਹੋਂ ਇਹ ਕਢਾਵੇ ਕਿ ਸਾਨੂੰ ਪਾਣੀ ਦੀ ਲੋੜ ਨਹੀਂ।
ਕਿਉਂ ਟੁੱਟੀ? ਟੁੱਟਣ ਦਾ ਕਾਰਨ ਕੀ ਸੀਗਾ?
ਟੁੱਟਣ ਦਾ ਕਾਰਨ ਇਹ ਹੈ ਕਿ ਇਹਦੀ ਜਿਹੜੀ ਹਾਲਤ ਆ ਬਹੁਤ ਖਸਤਾ ਵਾ, ਬਹੁਤ ਜ਼ਿਆਦਾ ਪੁਰਾਣੀ ਨਹਿਰ, ਇਹ ਨਵੇਂ ਸਿਰੋਂ ਬਣੇ ਫੇਰ ਬਣਦੀ ਗੱਲ।
ਓਵਰਫਲੋ ਹੋਈ?
ਓਵਰਫਲੋ ਦੀ ਨਹੀਂ ਗੱਲ ਭਾਜੀ, ਇਹ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੀ ਆ ਨਹਿਰ। 60 ਸਾਲ ਚੱਲ ਚੁੱਕੀ ਆ, 30 ਸਾਲ ਦੀ ਮਿਆਦ ਆ, ਮਤਲਬ ਆਪਣੇ ਮਿਆਦ ਤੋਂ ਡਬਲ ਚੱਲ ਚੁੱਕੀ ਆ ਤੇ ਟੇਲਾਂ ਦੇ ਉੱਤੇ ਪਾਣੀ ਪਹੁੰਚਾਉਣ ਦੇ ਚੱਕਰ ਦੇ ਵਿੱਚ ਇਹਦਾ ਜਿਹੜਾ ਨੁਕਸਾਨ ਆਈ ਵਾਰ ਸਾਡਾ ਜਿਹੜੇ ਵਿਚਲੇ।
ਕੀ ਮੰਗ ਕਰਦੇ ਜੀ?
ਮੰਗ ਦੀ ਇਹੋ ਹੀ ਆ ਜੀ ਕਿ ਸਾਨੂੰ ਮਤਲਬ ਜਿਹੜਾ ਜੋ ਸਾਡਾ ਜਿਹੜਾ ਨੁਕਸਾਨ ਹੋਇਆ ਵਾ, ਪਹਿਲੀ ਗੱਲ ਤੇ ਜਿਹੜਾ ਵਾ ਸਰ ਸਾਨੂੰ ਸਾਡਾ ਜੀਅ ਨਹੀਂ ਕਰਦਾ, ਅਸੀਂ ਕਿਰਤੀ ਬੰਦੇ ਆ, ਸਾਡਾ ਜੀਅ ਨਹੀਂ ਕਰਦਾ ਕਿ ਹਾਂ ਵੀ ਅਸੀਂ ਸਰਕਾਰਾਂ ਅਗਾੜੀ ਹੱਥ ਅੱਡੀਏ ਤੇ ਉਹਨਾਂ ਤੋਂ ਜਾ ਕੇ ਅਸੀਂ ਆਪਦਾ ਜਿਹੜਾ ਮੁਆਵਜ਼ੇ ਦੀ ਮੰਗ ਕਰੀਏ। ਪਰ ਗੱਲ ਇਹ ਆ ਕਿ ਅਸੀਂ ਟੈਕਸ ਪੇਅਰ ਬੰਦੇ ਆ, ਟੈਕਸ ਪੇ ਕਰਦੇ ਹਾਂ, ਹਰ ਗੱਲ 'ਚ ਟੈਕਸ ਪੇ ਕਰਦੇ ਹਾਂ ਆਪਾਂ, ਤੇ ਸਰਕਾਰ ਦਾ ਇੱਥੇ ਹੱਕ ਬਣਦਾ ਵਾ ਕਿ ਪਹਿਲਾਂ ਤੇ ਉਹਦੀ ਜਿਹੜੀ ਆ ਉਹਦੀ ਖਲਾਈ ਖਲੂਈ ਪ੍ਰੋਪਰ ਕਰਾ ਕੇ ਰੱਖੀ ਜਾਵੇ, ਇਹਦੀ ਜਿਹੜੀ ਆ ਉਹਦੀ ਬਣਤਰ ਸਹੀ ਕੀਤੀ ਜਾਵੇ, ਇਹਦਾ ਐਸਟੀਮੇਟ ਜਿਹੜਾ ਵਾ ਅੱਜ ਤੋਂ ਅੱਜ ਦੀ ਅੱਜ ਹੀ ਪਾਸ ਕਰਾਇਆ ਜਾਵੇ, ਉਸ ਤੋਂ ਬਾਅਦ ਸਾਨੂੰ ਜਿਹੜਾ ਬਣਦਾ ਮੁਆਵਜ਼ਾ ਵਾ ਉਹ ਦਵਾਇਆ ਜਾਵੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਲੌਕਾ ਪਿੰਡ, ਜੋ ਇੱਥੋਂ ਘੱਟੋ ਘੱਟ ਚਾਰ ਵਾਰਾਂ ਨਹਿਰ ਟੁੱਟ ਚੁੱਕੀ ਆ। ਇੱਕ ਵਾਰ ਇਧਰੋਂ ਟੁੱਟੀ ਆ ਤੇ ਤੀਜੀ ਵਾਰ ਹੁਣ ਤੇ ਦੋ ਵਾਰਾਂ ਪਹਿਲਾਂ, ਤਿੰਨ ਵਾਰਾਂ ਹੁਣ ਆਇਆ ਨਹਿਰ ਤੋਂ ਨਹਿਰ ਟੁੱਟ ਚੁੱਕੀ ਸਾਡੀ।
ਇਹ ਨਹਿਰ ਨੇ ਸਾਡਾ ਇੱਕ ਮਹੀਨੇ ਦੇ ਵਿੱਚ ਹੀ ਇਹ ਜਿਹੜੀਆਂ ਤਿੰਨ ਤੋੜਾਂ ਹੋ ਗਈਆਂ। ਸਾਡਾ ਘੱਟੋ ਘੱਟ ਇੱਥੇ ਭਾਜੀ ਇੱਥੇ ਬਹੁਤਾ ਨੁਕਸਾਨ ਹੋਇਆ ਵਾ। 5-5, 6-6 ਫੁੱਟ ਨੀਵੇਂ ਥਾਂ ਪਾਣੀ ਸਾਡਾ ਚੜ੍ਹ ਚੁੱਕਾ। ਪਿਛਲੀ ਨਾਲੋਂ ਸਾਡਾ ਪਿੰਡ ਵੀ ਪਾਣੀ ਜਾ ਚਲ ਗਿਆ ਸੀ। ਇੱਥੇ ਪਾਣੀ ਸਾਡਾ ਇੰਨਾ ਨੁਕਸਾਨ ਕਰਦਾ, ਉਦੋਂ ਵੀ ਹੋਇਆ ਤੇ ਹੁਣ ਫੇਰ ਹੋਇਆ ਵਾ। ਅਜੇ ਪਹਿਲਾਂ ਪਾਣੀ ਟੁੱਟਾ ਵਾ ਤੇ ਮਾੜੇ ਚੰਗਾ ਜੱਟਾਂ ਨੇ, ਆਪਣੇ ਕਿਸਾਨਾਂ ਨੇ ਪੈਲੀਆਂ ਫੋਲ ਫਲਾ ਕੇ ਚਿੱਕੜ ਚੁੱਕੜ ਬਣਾਇਆ ਤੇ ਝੋਨਾ ਲਾਇਆ। ਘੱਟੋ ਘੱਟ ਇੱਥੇ 50-60 ਕਿੱਲੇ ਝੋਨਾ ਲੱਗ ਚੁੱਕਾ ਤੇ ਹੁਣ ਅਜੇ ਵੀ ਕਈਆਂ ਦੇ ਕੱਦੂ ਬਣੇ ਆ, ਕਈਆਂ ਦੀਆਂ ਪਨੀਰੀਆਂ ਡੋਬੀਆਂ, ਕਈਆਂ ਦੇ ਘਰਾਂ ਵਿੱਚ ਪਾਣੀ ਜਾ ਵੜਿਆ। ਅਸੀਂ ਇਹ ਸਰਕਾਰ ਨੂੰ, ਇਸ ਸਰਕਾਰ ਦੀ ਨਿਖੇਧੀ ਕਰਦੇ ਆ। ਕਿਉਂ ਇਹ ਜੋ ਕਿਸਾਨਾਂ ਦਾ ਜੋ ਇਹਨਾਂ ਆਂਦੇ ਅਸੀਂ ਕਿਸਾਨਾਂ ਦੇ ਭਾਈਵਾਲ ਬਣਦੇ ਆ ਤੇ ਸਾਡਾ ਭਾਈਵਾਲ ਕੀ, ਸਾਨੂੰ ਦੇ ਡੋਬਣ ਦੇ ਭਾਈਵਾਲ ਬਣ ਡਏ ਆ।
ਇਹ ਕਿਹਦਾ ਕਸੂਰ ਆ ਨਹਿਰ ਜਿਹੜੀ ਟੁੱਟੀ ਆ?
ਇਹ ਕਸੂਰ ਆ ਨਹਿਰ ਮਹਿਕਮੇ ਦਾ ਕਸੂਰ ਆ। ਕਾਰਨ ਆ ਵੀ ਜਦੋਂ ਇਹਨਾਂ ਨੂੰ ਪਤਾ ਵੀ ਇੱਥੋਂ ਟੁੱਟਦੀ ਆ, ਇਹਨਾਂ ਦਾ ਫਰਜ਼ ਬਣਦਾ ਜਦੋਂ ਨਹਿਰ ਵੱਜ ਚੁੱਕੀ ਹੈ, ਘੱਟੋ ਘੱਟ ਭਾਈ ਆਪਣੇ ਦੋ ਦੋ ਤਿੰਨ ਤਿੰਨ ਬੰਦੇ ਵਾਰੀ ਨਾਲ 8-8 ਘੰਟੇ ਡਿਊਟੀ ਲਾਉਂਦੇ, ਰਾਤ ਦਿਨ ਦੀ ਡਿਊਟੀ ਬੰਦੇ ਆਪਣੇ ਚੱਲਦੇ ਰਹਿੰਦੇ, ਕ੍ਰਾਸ ਕਰਦੇ, ਇਹਨਾਂ ਨੂੰ ਪਾਣੀ ਪਤਾ ਲੱਗਦਾ ਵੀ ਕਿੱਥੋਂ ਪਾਣੀ ਟੁੱਟਾ, ਕਿੱਥੋਂ ਨਹੀਂ ਟੁੱਟਾ।
ਅੱਜ ਕਿੰਨੇ ਵਜੇ ਟੁੱਟੀ ਹੈ?
ਅੱਜ ਇਹ ਨਹਿਰ ਟੁੱਟੀ 8:15, 8:30, ਮਤਲਬ ਟੁੱਟ ਗਈ ਭਾ ਨਹਿਰ ਤੇ ਨਹਿਰ ਦੀਆਂ ਨਾਸਾਂ ਬੰਦ ਹੋਈਆਂ ਪਈਆਂ। ਆਪਣੇ ਇਹਨਾਂ ਸਿੰਘਾਂ ਨੇ ਜਿਨ੍ਹਾਂ ਦੀਆਂ ਲਾਗੇ ਬਣੀਆਂ ਅਕਸਰ ਨੂੰ ਖੁਦ ਕਹਿੰਦੇ ਰਹੇ ਆ, ਭਾਈ ਨਹਿਰ ਦਾ ਪਾਣੀ ਜ਼ਿਆਦਾ ਵਾ, ਇਹਦਾ ਪਾਣੀ ਘੱਟ ਕਰੋ, ਇਹਦਾ ਪਾਣੀ ਘੱਟ ਕਰੋ। ਇਹਨਾਂ ਨੇ ਪਾਣੀ ਨਹੀਂ ਘੱਟ ਕੀਤਾ। ਗਾੜੀਆਂ ਕਹਿੰਦੇ ਆ ਗਾੜੀ ਖੇਮ ਕਰਨ ਟੇਲਾਂ ਨੂੰ ਪਾਣੀ ਦੇਣਾ ਵਾ। ਅਸੀਂ ਉਹਨਾਂ ਦੇ ਵੈਰੀ ਨਹੀਂ, ਉਹ ਵੀ ਸਾਡੇ ਕਿਸਾਨ ਭਰਾ ਸੀ, ਉਹਨਾਂ ਵਾਸਤੇ ਹੀ ਮੈਚ ਵਿੱਚ ਬੈਠੇ ਆ। ਚਲੋ ਉਹਨਾਂ ਨੂੰ ਪਾਣੀ ਦੇਣਾ ਕਿ ਤਰੀਕੇ 'ਚ ਪਾਣੀ ਦੇਣਾ, ਇਹਨਾਂ ਦੀ ਮਜ਼ਬੂਤੀ ਕਰਨ ਇਹਦੀ ਤੇ ਪਾਣੀ ਦੇਣ। ਅਸੀਂ ਤੇ ਇਹ ਗੱਲ ਕਹਿੰਦੇ ਆ ਵੀ ਹੁਣ ਇਸ ਵੇਲੇ ਜਿਹੜਾ ਵੀ ਆ ਇਹਨਾਂ ਨੇ ਨਹਿਰ ਪੂਰੀ ਬੰਨਣ ਤੇ ਬੰਨ ਕੇ ਇੱਥੇ ਬੰਦੇ ਡਿਊਟੀ ਲਾਉਣ ਤੇ ਸਾਨੂੰ ਇਹਨਾਂ ਬੰਦਿਆਂ ਨੂੰ ਐਤਕੀ ਮੁਆਵਜ਼ਾ ਮਿਲਣਾ ਚਾਹੀਦਾ ਵਾ।
ਇਹ ਕਿੱਥੇ ਅੱਜ ਤੁਸੀਂ ਕੀ ਕਰ ਰਹੇ ਜੀ ਹੁਣ? ਹਾਂ ਕਰਨਾ
ਹੁਣ ਅਸੀਂ ਇਹੋ ਗੱਲ ਕਰਨ ਡਏ ਆ, ਕਾਠੇ ਵੇ ਤੇ ਕਰਨ ਧਰਨਾ ਲਾਇਆ ਵੀ ਅਸੀਂ ਇਹ ਹਾਂ ਰੋਡ ਜਿਹੜਾ ਬੰਦ ਕੀਤਾ, ਤਰਨਤਾਰਨ ਪੱਟੀ ਖੇਮਕਰਨ ਅੰਮ੍ਰਿਤਸਰ ਰੋਡ ਜਾ ਰਿਹਾ ਏ।
ਕਿਹੜੀ ਸੜਕ ਆ?
ਅਸੀਂ ਇਸ ਕਰਕੇ ਲਾਇਆ ਵਾ ਵੀ ਸਾਡੀ ਕੋਈ ਸੁਣਦਾ ਨਹੀਂ, ਗਿਣਦਾ ਨਹੀਂਗਾ। ਪਹਿਲਾਂ ਵੀ ਉਦੋਂ ਆਣ ਕੇ ਸਾਨੂੰ ਨਾ ਇਹਨਾਂ ਮੁਆਵਜ਼ਾ ਦਿੱਤਾ ਤੇ ਨਾ ਇਹਨਾਂ ਗੱਲਬਾਤ, ਉਦੋਂ ਸਾਨੂੰ ਸ਼ਰਤਾਂ ਦਿੰਦੇ ਰਹੇ ਆ।